ਹਾਂਜੀ ਦੋਸਤੋ, ਹੁਣ ਮੈਂ ਇੱਕ ਗੀਤ ਤੁਹਾਡੇ ਨਾਲ ਸਾਂਝਾ ਕਰਨ ਲੱਗਿਆ। ਗੀਤ ਦੇ ਨਾਂ ਹੈਗਾ ਛਾਵਾਂ ਵਾਲੇ ਰੁੱਖ। ਪਹਿਲਾਂ ਜੰਮਣੋਂ ਮੁਕਾਉਣ ਹੁਣ ਮਾਵਾਂ, ਧੀਆਂ ਦੀ ਗੱਲ ਹੋ ਰਹੀ ਹੈ ਜੀ, ਜਿਹੜੀ ਭਰੂਣ ਹੱਤਿਆ ਹੋ ਰਹੀ ਹੈ। ਪਹਿਲਾਂ ਜੰਮਣੋਂ ਮੁਕਾਉਣ ਹੁਣ ਮਾਵਾਂ, ਧੀਆਂ ਦੇ ਧੌਣੋਂ ਗਲ ਕੱਟ ਕੇ, ਕਿੱਥੋਂ ਭਾਲੋਗੇ ਭੋਲਿਓ ਛਾਵਾਂ, ਉਹ ਛਾਵਾਂ ਵਾਲੇ ਰੁੱਖ ਪੱਟ ਕੇ। ਧੀਆਂ ਮੁੱਕੀਆਂ ਤਾਂ ਨੂੰਹਾਂ ਕਿੱਥੋਂ ਆਉਣੀਆਂ? ਸਵਾਲ ਹੈ ਜੀ, ਧੀਆਂ ਮੁੱਕੀਆਂ ਤਾਂ ਨੂੰਹਾਂ ਕਿੱਥੋਂ ਆਣੀਆਂ? ਪੋਤੇ ਜੰਮਣੇ ਨਾ ਲੋਹੜੀਆਂ ਮਨਾਣੀਆਂ, ਸਿਹਰੇ ਬੱਝਣੇ ਨਾ ਹੋਣੀਆਂ ਨੇ ਲਾਵਾਂ, ਛਾਵਾਂ ਵਾਲੇ ਰੁੱਖ ਪੱਟ ਕੇ ਕਿੱਥੋਂ ਭਾਲੋਗੇ ਭੋਲਿਓ ਛਾਵਾਂ। ਦਾਨ ਧੀਆਂ ਦੇ ਨਾ ਜਿਨ੍ਹਾਂ ਕੋਲੋਂ ਹੋਮਦੇ, ਦਾਨ ਧੀਆਂ ਦੇ ਨਾ ਜਿਨ੍ਹਾਂ ਕੋਲੋਂ ਹੋਮਦੇ, ਲੋਕ ਦੁਨੀਆ ਤੇ ਉਹ ਘੱਟਾ ਢੋਮਦੇ, ਉਦੋਂ ਚੰਗੀਆਂ ਨੇ ਮੱਝੀਆਂ ਤੇ ਗਾਵਾਂ, ਛਾਵਾਂ ਵਾਲੇ ਰੁੱਖ ਪੱਟ ਕੇ ਕਿੱਥੋਂ ਭਾਲੋਗੇ ਭੋਲਿਓ ਛਾਵਾਂ। ਪਾਣੀ ਖੂਹਾਂ ਦੇ ਪੇਟਾਂ 'ਚੋਂ ਜਦ ਮੁੱਕ ਗਏ, ਪਾਣੀ ਖੂਹਾਂ ਦੇ ਪੇਟਾਂ 'ਚੋਂ ਜਦ ਸੁੱਕ ਗਏ, ਉਹ ਖੂਹ ਵੀ ਪੰਜਾਬ ਵਿੱਚੋਂ ਮੁੱਕ ਗਏ। ਪੂਰ ਦਿੱਤੀਆਂ ਖਵਾਜੇ ਦੀਆਂ ਥਾਵਾਂ, ਛਾਵਾਂ ਵਾਲੇ ਰੁੱਖ ਪੱਟ ਕੇ ਕਿੱਥੋਂ ਭਾਲੋਗੇ ਭੋਲਿਓ ਛਾਵਾਂ। ਧੀਆਂ ਮਾਪਿਆਂ ਦਾ ਦੁੱਖ ਨੇ ਵੰਡਾਉਂਦੀਆਂ, ਕੰਡਾ ਲੱਗੇ ਤੇ ਵੀ ਭੱਜੀਆਂ ਨੇ ਆਉਂਦੀਆਂ, ਕਰ ਦਿੰਦੀਆਂ ਨੇ ਨੀਵੀਆਂ ਉਹ ਰਾਵਾਂ, ਛਾਵਾਂ ਵਾਲੇ ਰੁੱਖ ਪੱਟ ਕੇ ਕਿੱਥੋਂ ਭਾਲੋਗੇ ਭੋਲਿਓ ਛਾਵਾਂ। ਰੂਪ ਕਾਤਲਾਂ ਦਾ ਕਿਉਂ ਮਾਵਾਂ ਧਾਰਿਆ, ਰੂਪ ਕਾਤਲਾਂ ਦਾ ਕਿਉਂ ਮਾਵਾਂ ਧਾਰਿਆ, ਉਹ ਮਾਵਾਂ ਸੋਡੀਆਂ ਨੇ ਸੋਨੂੰ ਨਹੀਂ ਮਾਰਿਆ। ਕਿਸ ਦੋਸ਼ ਦੀਆਂ ਚਾਹੁੰਦੇ ਸਜ਼ਾਵਾਂ, ਕਿੰਜ ਦੋਸ਼ ਦੀਆਂ ਚਾਹੁੰਦੇ ਸਜ਼ਾਵਾਂ, ਛਾਵਾਂ ਵਾਲੇ ਰੁੱਖ ਪੱਟ ਕੇ ਕਿੱਥੋਂ ਭਾਲੋਗੇ ਭੋਲਿਓ ਛਾਵਾਂ। ਪਹਿਲਾਂ ਜੰਮਣੋਂ ਮੁਕਾਉਣ ਹੁਣ ਮਾਵਾਂ, ਧੀਆਂ ਦੇ ਧੌਣੋਂ ਗਲ ਕੱਟ ਕੇ ਕਿੱਥੋਂ ਭਾਲੋਗੇ ਭੋਲਿਓ ਛਾਵਾਂ, ਉਹ ਛਾਵਾਂ ਵਾਲੇ ਰੁੱਖ ਪੱਟ ਕੇ।